ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੀ ਸਿੱਧੀ ਬੇਨਤੀ ਕਰਨ ਲੱਗੇ ਆ ਪੰਜਾਬ ਦੇ ਮੁੱਖ ਮੰਤਰੀ ਸ੍ਰੀ ਭਗਵੰਤ ਸਿੰਘ ਜੀ ਮਾਨ ਨੂੰ ਕਿ ਲੋਕਾਂ ਦੇ ਵਿੱਚ ਦਹਿਸ਼ਤ ਦਾ ਮਾਹੌਲ ਬਣਿਆ, ਹਾਹਾਕਾਰ ਮਚੀ ਹੋਈ ਆ, ਦੁਨੀਆ ਰੋਡਾਂ ਤੇ ਆਣ ਕੇ ਬਹਿ ਗਈ ਆ, ਤੇ ਤੁਹਾਡੀ ਸਰਕਾਰ ਜਿਹੜਾ ਬਦਲਾਅ ਲਿਆਉਣਾ ਚਾਹੁੰਦੀ ਸੀ, ਉਹ ਸਿਰੇ ਤੇ ਬਦਲਾਅ ਲਿਆ ਦਿੱਤਾ, ਸਿਰੇ ਤੇ ਤੁਹਾਡਾ ਬਦਲਾਅ ਚੜ੍ਹ ਗਿਆ। ਪਰ ਮੈਂ ਇੱਕ ਗੱਲ ਕਹਿ ਦੇਣੀ ਚਾਹੁੰਦਾ ਕਿ ਤੁਹਾਡਾ ਇੱਕ ਇੱਕ ਕਿਹਾ ਬੋਲ ਜਿਹੜਾ ਠੀਕ ਆ, ਸਿਰ ਮੱਥੇ ਆ, ਤੁਹਾਡੀ ਸਪੀਚ ਲੋਕਾਂ ਦੇ ਦਿਲਾਂ ਦੇ ਵਿੱਚ ਅਸਰ ਕਰਦੀ ਆ, ਤੁਹਾਡੇ ਤੇ ਕੋਈ ਕਰਪਸ਼ਨ ਦਾ ਦੋਸ਼ ਨਹੀਂ ਲੱਗ ਰਿਹਾ, ਪਰ ਜਿਹੜੇ ਤੁਹਾਡੇ ਥੱਲੇ ਬਾਨਵੇਂ ਮਜ਼ਦੂਰ ਬੰਧੂ ਜਿਹੜੇ ਨੇ, ਉਹਨਾਂ ਨੇ ਆਪਣੇ ਆਪਣੇ ਏਰੀਏ 'ਚ ਅੱਤ ਕਰਾਈ ਹੋਈ ਹੈ ਤੇ ਰਿਪੋਰਟਾਂ ਤੁਹਾਨੂੰ ਵੀ ਪਹੁੰਚਦੀਆਂ ਹੋਣਗੀਆਂ, ਉਹਨਾਂ ਦਾ ਕੀਤਾ ਤੁਹਾਨੂੰ ਭੁਗਤਣਾ ਪੈਣਾ। ਭਗਵੰਤ ਮਾਨ ਜੀ, ਤੁਹਾਡੇ ਤੱਕ ਇਹ ਵੀਡੀਓ ਜਿਹੜੀ ਆ ਇਹ ਸੰਗਤ ਲੋਕ ਪਹੁੰਚਾਉਣਗੇ ਤੇ ਪਹੁੰਚੂਗੀ ਜ਼ਰੂਰ, ਤੇ ਲੋਕ ਸ਼ੇਅਰ ਕਰਨ। ਇਹਦੇ ਵਿੱਚ ਲੋਕਾਂ ਦੀ ਗੱਲ ਕਰਨ ਲੱਗੇ, ਨਾ ਕਿ ਆਪਣੀ। ਤੁਹਾਡੀ ਪੁਲਿਸ ਇੰਨੀ ਜਿਹੜੀ ਬੇਲਗਾਮ ਹੋ ਚੁੱਕੀ ਹੈ ਕਿ ਉਹਨਾਂ ਨੇ ਪੁਲਿਸ ਮਹਿਕਮੇ ਨੂੰ ਆਪਣੇ ਪਿਓ ਦਾ ਮਹਿਕਮਾ ਸਮਝ ਕੇ ਰੱਖਿਆ ਵਾ। ਤੁਹਾਡੇ ਤੇ ਇਹ ਇਲਜ਼ਾਮ ਲੱਗ ਰਹੇ ਨੇ ਕਿ ਤੁਸੀਂ ਪੁਲਿਸ ਨੂੰ ਹਰ ਬੰਨੇ, ਪਟਵਾਰੀਆਂ ਨੂੰ, ਤਹਿਸੀਲਦਾਰਾਂ ਨੂੰ, ਹਰ ਮਹਿਕਮੇ ਨੂੰ ਇੰਨੀ ਕੁ ਛੋਟ ਦੇ ਦਿੱਤੀ ਹੈ ਕਿ ਜਿੱਥੇ ਸ਼ਰੇਆਮ ਰਿਸ਼ਵਤ ਚੱਲਣ ਡਈ ਹੈ, ਤੇ ਤੁਸੀਂ ਰਿਸ਼ਵਤ ਦੇ ਉੱਤੇ ਇੱਕ ਨੰਬਰ ਜਾਰੀ ਕੀਤਾ ਹੈ। ਉਹ ਨੰਬਰ ਦਾ ਫਾਇਦਾ ਕੀ ਹੈ ਜਾਰੀ ਕਰਨ ਦਾ? ਕਿਉਂ ਲੋਕਾਂ ਨੂੰ ਪਾਗਲ ਬਣਾ ਰਹੇ ਹੋ? ਜੇ ਤੁਸੀਂ ਚੰਗੇ ਹੋ ਤੇ ਚੰਗੇ ਕਹਿੰਦੇ ਆ, ਪਰ ਤੁਹਾਡੇ ਥੱਲੇ ਹਰ ਮਹਿਕਮੇ ਦੇ ਵਿੱਚ ਲੋਕ ਇੱਕੋ ਜਿਹੇ ਨਹੀਂ ਹੁੰਦੇ, ਪੰਜੇ ਉਂਗਲਾਂ ਬਰਾਬਰ ਨਹੀਂ ਹੁੰਦੀਆਂ, ਪਰ ਪੰਜਾਂ ਉਂਗਲਾਂ ਚੋਂ ਚਾਰ ਉਂਗਲਾਂ ਇਸ ਟਾਈਮ ਬਰਾਬਰ ਨੇ ਤੇ ਇੱਕ ਉਂਗਲ ਜਿਹੜੀ ਉਹ ਸਹੀ ਚੱਲ ਰਹੀ ਹੈ। ਪੁਲਿਸ ਮਹਿਕਮੇ ਦੇ ਵਿੱਚ ਕੁਝ ਲੋਕ ਇੰਨੇ ਚੰਗੇ ਨੇ ਕਿ ਜਿਹੜੇ ਹਮਦਰਦੀ ਕਰਦੇ ਨੇ, ਉਹਨਾਂ ਨੂੰ ਛੱਡ ਕੇ ਬਾਕੀ ਅਕਿਰਤ ਘਣ ਪੁਲਿਸ ਵਾਲੇ ਜਿਹੜੇ ਨੇ ਧੱਕੇ ਨਾਲ ਲੋਕਾਂ ਤੇ ਨਸ਼ੇ ਦੇ ਪਰਚੇ ਪਾ ਰਹੇ ਨੇ, ਬਿਨਾਂ ਕਿਸੇ ਦਾ ਬਿਆਨ ਦਿੱਤਿਆਂ ਆਪਣੇ ਕੋਲੋਂ ਹੀ ਦੂਜੇ ਬੰਦੇ ਨੂੰ ਉਨੱਤੀ ਨੰਬਰ 'ਚ ਰੱਖ ਰਹੇ ਨੇ, ਬਿਆਨਾਂ 'ਚ ਰੱਖ ਰਹੇ ਨੇ, ਚੁੱਕ ਚੁੱਕ ਕੇ ਖੜ ਰਹੇ ਨੇ। ਜੇ ਤੇ ਉਹਨਾਂ ਦੀ ਜੇਬ ਭਰ ਦਿੰਦੇ ਆ, ਜੇ ਤੇ ਉਹਨਾਂ ਦਾ ਮੂੰਹ ਜਿਹੜਾ ਐਡਾ ਉਹਨੂੰ ਬੰਦ ਕਰ ਦਿੰਦੇ ਆ, ਤੇ ਫੇਰ ਤੇ ਪੁੱਛਗਿੱਛ ਕਰਕੇ ਛੱਡਿਆ ਜਾਂਦਾ ਹੈ। ਤੇ ਜੇ ਉਹ ਵਿਚਾਰੇ ਗਰੀਬ ਦਿਹਾੜੀ ਲਾ ਕੇ ਘਰ ਚ ਆਉਂਦੇ ਆ, ਪਿਓ ਪੰਜ ਸੌ ਰੁਪਈਆ ਲਿਆਉਂਦਾ ਤੇ ਪੁੱਤ ਦਿਹਾੜੀ ਤੋਂ ਘਰ ਆਉਂਦਾ, ਤੇ ਉਹਨੂੰ ਫੜ ਕੇ ਲੈ ਜਾਂਦੇ ਆ ਤੇ ਉਹ ਬੰਦੇ ਤੇ ਪਰਚਾ ਪਾ ਕੇ ਕੋਲੋਂ ਹੀ ਸਮਾਨ ਪਾ ਕੇ ਉਹਨੂੰ ਜੇਲ੍ਹ 'ਚ ਭੇਜ ਦਿੰਦੇ ਆ। ਇੱਕ ਤੇ ਹਾਈ ਕੋਰਟ ਦੇ ਬਿਆਨ ਜਿਹੜੇ ਆਏ, ਉਹਦਾ ਮੈਂ ਸਤਿਕਾਰ ਕਰਦਾ ਕਿ ਜਿਹੜੇ ਹਾਈ ਕੋਰਟ ਨੇ ਸਖਤ ਹੋ ਕੇ ਇਸ ਟਾਈਮ ਪੁਲਿਸ ਦੇ ਖਿਲਾਫ, ਮਹਿਕਮੇ ਦੇ ਪੂਰਾ ਜਿਹੜਾ ਹਾਈ ਕੋਰਟ ਜੱਜ ਸਿਸਟਮ ਖਿਲਾਫ ਹੋਏ ਪਏ ਨੇ। ਪੰਜ ਗ੍ਰਾਮ ਤੱਕ ਜੇ ਕਿਸੇ ਨੂੰ ਫੜ ਲੈਂਦੇ ਨੇ, ਉਹਨੂੰ ਜ਼ਮਾਨਤ ਔਨ the support ਜੱਜ ਦੇ ਦਿੰਦਾ, ਕਿਉਂਕਿ ਜੇਲ੍ਹਾਂ ਦੇ ਵਿੱਚ ਜਿੰਨੀ ਕਪੈਸਿਟੀ ਚਾਹੀਦੀ ਉਹ ਤੋਂ ਤਿੰਨ ਗੁਣਾ ਵੱਧ ਬੰਦੇ ਤਾੜੇ ਗਏ ਨੇ। ਉਹ ਦਵਾਈਆਂ ਪਾ ਪਾ, ਰੋ ਰੋ ਕੇ ਦਵਾਈਆਂ ਪਾ ਪਾ ਕੇ ਕਹਿ ਰਹੇ ਨੇ ਕਿ ਸਾਡੇ ਨਾਲ ਨਜਾਇਜ਼ ਹੋ ਗਈ।
ਤੇ ਪੁਲਿਸ ਵਾਲਿਆਂ ਦਾ ਕੀ ਜਾਣਾ? ਇਹਨਾਂ ਨੇ ਇੱਕ ਅੱਖਰ ਲਿਖਣਾ ਤੇ ਅਗਲੇ ਬੰਦੇ ਦੀ ਜ਼ਿੰਦਗੀ ਖਰਾਬ ਹੋ ਜਾਣੀ ਤੇ ਉਸ ਨਾਨਕ ਗੁਰੂ ਨਾਨਕ ਦੇ ਘਰ 'ਚ ਲੇਖਾ ਇਹਨਾਂ ਨੂੰ ਦੇਣਾ ਪੈਣਾ। ਸ਼ੂਗਰ ਨਾਲ ਇਹ ਮਰਨ ਡਏ ਨੇ, ਪੁੱਤ ਇਹਨਾਂ ਦੇ ਨਸ਼ੇ ਕਰਨ ਡਏ ਨੇ, ਧੀਆਂ ਇਹਨਾਂ ਦੀਆਂ ਘਰਾਂ ਤੋਂ ਨਿਕਲ ਗਈਆਂ ਨੇ, ਘਰ ਦੀਆਂ ਇਹਨਾਂ ਦੀਆਂ ਜਿਹੜੀਆਂ ਉਹ ਮਰ ਚੁੱਕੀਆਂ ਨੇ, ਇਹਨਾਂ ਨੂੰ ਸ਼ੂਗਰ ਦੇ ਨਾਲ ਅਟੈਕ ਹੋਣ ਤੱਕ ਜਾਣ ਡਿਆ ਤੇ ਜਿਹੜੀ ਵਰਦੀ ਆ ਉਹਦੀ ਧੌਂਸ ਵਿਖਾ ਕੇ ਤੇ ਆਪਣੀਆਂ ਜੇਬਾਂ ਭਰਨ ਡਏ ਨੇ। ਤੇ ਕਿਉਂ ਨਹੀਂ ਵੀਰੋ ਤੁਸੀਂ ਇਹ ਵੀਡੀਓ ਸ਼ੇਅਰ ਕਰ ਸਕਦੇ? ਕਿਉਂ ਨਹੀਂ ਭਗਵੰਤ ਮਾਨ ਜੀ ਇਹਨਾਂ ਦੀ ਜਿਹੜੇ ਅਕਾਊਂਟ ਚੈੱਕ ਹੁੰਦੇ, ਕਿਉਂ ਨਹੀਂ ਇਹਨਾਂ ਦੇ ਖਾਤੇ ਤੇ ਇਹਨਾਂ ਦੀ ਰਿਸ਼ਵਤ ਜਿਹੜੀ ਇਹਨਾਂ ਦੇ ਮਹਿਲ ਮਨਾਰ ਪਲਾਟ ਕੋਠੀਆਂ ਕਿ ਚੈੱਕ ਹੁੰਦੀ ਆ ਕਿ ਕਿਹੜੀ ਰਿਸ਼ਵਤ ਨਾਲ ਬਣੀ ਆ? ਨਸ਼ੇ ਦੇ ਵਿੱਚੋਂ ਜੇ ਕਿਸੇ ਨੇ ਘਰ ਬਣਾਇਆ, ਕੋਲੋਂ ਤੁਸੀਂ ਅਟੈਚ ਨਸ਼ੇ ਦੇ ਨਾਂ ਤੇ ਕਰ ਦਿੰਦੇ ਜੇ ਤੇ ਮਿਊਨਿਸਪਲ ਕਮੇਟੀ ਜਾਂ ਸਰਕਾਰੀ ਜਗ੍ਹਾ ਹੁੰਦੀ ਉਹਨੂੰ ਢਾਉਣ ਦੀ ਬਜਾਏ ਨਸ਼ੇ ਦਾ ਨਾਂ ਤੇ ਪਰਚਾ ਪਾ ਦਿੰਦੇ ਆ। ਨਾ ਕਿ ਤੁਹਾਡੇ ਅਫਸਰ ਪ੍ਰੈਸ ਨੂੰ ਦੱਸਦੇ ਆ। ਜੇ ਪ੍ਰੈਸ ਆਵਾਜ਼ ਚੁੱਕਦੀ ਉਹਨਾਂ ਨੂੰ ਕੁੱਟ-ਕੁੱਟ ਕੇ ਮਾਰਿਆ ਜਾਂਦਾ। ਕੱਲ੍ਹ ਪਰਸੋਂ ਬਟਾਲੇ ਦੀ ਵੀਡੀਓ ਆ ਰਹੀ ਆ, ਕਿੱਦਾਂ ਬਾਹਰ ਦੀ ਪੁਲਿਸ ਨੇ ਆ ਕੇ ਪੱਤਰਕਾਰ ਤੇ ਕਿੱਦਾਂ ਹਮਲਾ ਕੀਤਾ, ਕਿੱਦਾਂ ਕੁੱਟਿਆ ਮਾਰਿਆ। ਜੇ ਕੋਈ ਤੁਹਾਡੇ ਖਿਲਾਫ ਆਵਾਜ਼ ਬੁਲੰਦ ਕਰਦਾ ਉਹਦਾ ਤੁਸੀਂ ਸੰਘ ਨੱਪ ਦਿੰਦੇ ਹੋ। ਲੱਖਾ ਸਿਧਾਣਾ ਉਹਦੀ ਕਿਰਦਾਰ ਕੁਸ਼ੀ ਕੀਤੀ, ਸਿੱਧੂ ਭਾਨੇ ਦੀ ਕਿਰਦਾਰ ਕੁਸ਼ੀ ਕਰ ਰਹੇ ਹੋ, ਕੁਲਵਿੰਦਰ ਝੋਟੇ ਦੀ ਕਿਰਦਾਰ ਕੁਸ਼ੀ ਕਿਸ ਤਰ੍ਹਾਂ ਕੀਤੀ ਤੁਸੀਂ? ਕਿਹੜੇ ਕਿਹੜੇ ਬੰਦੇ ਦੀ ਕਿਰਦਾਰ ਕੁਸ਼ੀ ਨਹੀਂ ਕੀਤੀ? ਵਾਰਿਸ ਜਥੇਬੰਦੀ ਭਾਈ ਅਮਰ ਸਿੰਘ ਜੀ, ਅਮਰ ਸਿੰਘ ਜੀ ਖਾਲਸਾ, ਅੰਮ੍ਰਿਤਪਾਲ ਸਿੰਘ ਜੀ ਖਾਲਸਾ, ਉਹਦੀ ਕਿਰਦਾਰ ਕੁਸ਼ੀ ਅਜੇ ਤੱਕ ਕਿਸ ਤਰ੍ਹਾਂ ਚੱਲ ਰਹੀ ਹੈ? ਪਰ ਤੁਹਾਨੂੰ ਇਹ ਡਰ ਲੱਗਿਆ ਪਿਆ ਕਿ ਆਉਣ ਵਾਲੇ ਸਮੇਂ 'ਚ ਸਰਕਾਰ ਕੋਈ ਨਹੀਂ ਆਉਣੀ। ਵਾਰਸ ਜਥੇਬੰਦੀ ਪੰਜਾਬ ਦੇ ਹਰ ਪਾਸਿਓਂ ਨੁਮਾਇੰਦੇ ਜਿਹੜੇ ਇੱਕ ਨੰਬਰ ਤੇ ਜਿੱਤ ਪ੍ਰਾਪਤ ਕਰਕੇ ਤੇ ਭਾਈ ਅੰਮ੍ਰਿਤਪਾਲ ਸਿੰਘ ਜੀ ਨੂੰ ਮੁੱਖ ਮੰਤਰੀ ਬਣਾ ਕੇ ਬਾਹਰ ਲਿਆਉਣਗੇ। ਉਹਨਾਂ ਨੇ ਗਲਤੀ ਕੀ ਕੀਤੀ? ਨਸ਼ੇ ਛਡਾਉਣ ਦੀ ਕੋਸ਼ਿਸ਼ ਕੀਤੀ। ਗਲਤੀ ਕੀ ਕੀਤੀ? ਧੱਕੇਸ਼ਾਹੀ ਨੂੰ ਰੋਕਣ ਦੀ ਕੋਸ਼ਿਸ਼ ਕੀਤੀ। ਇਹ ਗਲਤੀ ਹੋ ਗਈ। ਤੇ ਤੁਹਾਡੇ ਵਿੱਚ ਹੁਣ ਜਿਹੜੇ ਉਹਨਾਂ ਨੂੰ ਕਿਰਦਾਰ ਕੁਸ਼ੀ ਕਰਦੇ ਜਦੋਂ ਅੰਮ੍ਰਿਤਪਾਲ ਦੀ, ਹੁਣ ਤੇ ਬਾਕੀ ਜਥੇਬੰਦੀਆਂ ਨੂੰ ਟਾਈਮ ਮਿਲਿਆ, ਉਹ ਕਰ ਲੈਣ ਉਹਨਾਂ ਵਾਲਾ ਕੰਮ। ਉਹ ਕਿਉਂ ਘਰ ਚੁੱਪ ਕਰਕੇ ਬੈਠੇ ਆ? ਜਿਹਨਾਂ ਨਾਲ ਧੱਕਾ ਹੁੰਦਾ ਉਹਨੇ ਬੋਲਣਾ ਜੇ, ਜਿਨ੍ਹਾਂ ਜਿਨ੍ਹਾਂ ਨਾਲ ਧੱਕਾ ਹੋਣ ਡਿਆ ਜਾਂ ਅਗਾੜੀ ਹੋਣ ਦੀ ਸੰਭਾਵਨਾ। ਸਤਾਸੀ ਦੋ ਅਠਵੰਜਾ ਬਤਾਲੀ ਪੰਜ ਸਤਾਰਾਂ ਦਾਸ Harpinder singh khalsa ਨਾਲ ਸੰਪਰਕ ਕਰ ਲਿਓ। ਦਾਸ ਨਾਲ ਖੁਦ ਬਹੁਤ ਤਗੜਾ ਧੱਕਾ ਹੋਇਆ, ਪਰ ਉਸ ਗੁਰੂ ਨਾਨਕ ਦੀ ਅਦਾਲਤ ਚੋਂ ਬਾਇੱਜ਼ਤ ਬਰੀ ਆਏ ਆ। ਕਹਿਣ ਦਾ ਮਤਲਬ ਕਿ ਜਿਹੜੀਆਂ ਅਖਬਾਰਾਂ ਪੰਜਾਬੀ ਟ੍ਰਿਬਿਊਨ, ਅਜੀਤ ਅਖਬਾਰ, ਕੁਝ ਚੈਨਲ ਇਹੋ ਜਿਹੇ ਜਿਨ੍ਹਾਂ ਨੇ ਖਬਰ ਚਲਾਈ, ਇਹ ਨਹੀਂ ਵੇਖਿਆ ਕਿ ਪਿਛੋਕੜ ਕੀ ਸੀ, ਇਹ ਨਹੀਂ ਵੇਖਿਆ ਕਿ ਐਫ ਆਈ ਆਰ ਦੇ ਆਧਾਰ ਤੇ ਖਬਰ ਦਈਏ, ਪਿਛਲੇ ਜੀਵਨ ਦੀ ਝਾਤ ਕੀ ਸੀ, ਅਗਲੇ ਦੀ ਕੀ ਸੀ, ਸਭ ਕੁਝ ਕੋਲੋਂ ਠੱਪ ਦਿੱਤਾ ਪੁਲਿਸ ਦੇ ਕਹਿਣ ਤੇ। ਪਰ ਡੈਫਾਮੇਸ਼ਨ ਦੇ ਜਿਹੜੇ ਕੇਸ ਹੁਣ ਤੁਹਾਨੂੰ ਆਉਣੇ ਆ, ਨੋਟਿਸ ਪੰਜਾਬੀ ਟ੍ਰਿਬਿਊਨ ਨੂੰ ਜਾਣਾ ਹੈ, ਹੁਣ ਉਹ ਪੱਤਰਕਾਰ ਨੂੰ ਨੋਟਿਸ ਜਾਣੇ ਜਿਨ੍ਹਾਂ ਨੇ ਮੇਰੇ ਖਿਲਾਫ ਖਬਰ ਲਾਈ ਮੇਰਾ ਬਿਨਾਂ ਵਰਜਨ ਲਏ ਤੋਂ। ਅੱਜ ਘਰ 'ਚ ਬੈਠੇ ਤੁਹਾਡਾ ਫਰਜ਼ ਨਹੀਂ ਬਣਦਾ, ਖਿਲਾਫ ਖਬਰ ਚਲਾਈ ਤੇ ਤੁਸੀਂ ਸਾਡਾ ਪੱਖ ਵੀ ਲਓ। ਪ੍ਰੈਸ ਰਿਪੋਰਟਰ ਸਾਂਝਾ ਹੁੰਦਾ, ਹਰ ਇੱਕ ਦਾ ਪੱਖ ਲੈਣਾ ਹੁੰਦਾ। ਤੁਸੀਂ ਸਰਕਾਰ ਦੇ ਪਿੱਠੂ ਬਣ ਕੇ ਚੱਲ ਰਹੇ ਹੋ, ਸਰਕਾਰ ਦੇ ਚਮਚੇ ਹੋ, ਸਰਕਾਰ ਦੀਆਂ ਜੁੱਤੀਆਂ ਚੱਟ ਰਹੇ ਹੋ ਤੁਸੀਂ, ਜੁੱਤੀ ਚੱਟ ਮਹਿਕਮਾ ਹੋ ਤੁਸੀਂ। ਜਿਹੜੇ ਪੱਤਰਕਾਰ ਡਰ ਕੇ ਬੇਬਾਕੀ ਦੇ ਨਾਲ ਨਹੀਂ ਬੋਲਦਾ, ਡਰ ਕੇ ਆਪਣੇ ਘਰ ਸਹਿਮ ਦੇ ਮਾਹੌਲ ਨਾਲ ਬੈਠੇ ਆ। ਜ਼ਮੀਨਾਂ ਤੁਹਾਡੀਆਂ ਖੋਹੀਆਂ ਜਾਣ ਡੀਆਂ, ਘਰਾਂ 'ਚ ਤੁਹਾਡੇ ਕਬਜ਼ੇ ਹੋਣੇ ਆ। ਜਿੱਦਣ ਸਾਡੇ ਘਰਾਂ 'ਚ ਕਬਜ਼ੇ ਹੋਣੇ, ਧੀਆਂ ਭੈਣਾਂ ਨੂੰ ਹੱਥ ਪੈਣੇ ਨਾ, ਉਦਣ ਤੁਸੀਂ ਦੰਦੀਆਂ ਵੱਢਣੀਆਂ, ਹੱਥਾਂ ਨੂੰ ਰੋਣਾ ਵਾ। ਨਾ ਤੁਹਾਡੀ ਕਿਸੇ ਨੇ ਮਦਦ ਕਰਨੀ ਆ ਤੇ ਨਾ ਤੁਹਾਡੇ ਪਿੱਛੇ ਕਿਸੇ ਨੇ ਤੁਰਨਾ ਜਿੰਨਾ ਕੁ ਤੁਸੀਂ ਕਿਸੇ ਦੇ ਪਿੱਛੇ ਤੁਰਦੇ ਹੋ। ਆਉਣ ਵਾਲੇ ਸਮੇਂ 'ਚ ਇੰਨਾ ਵੱਡਾ ਖੁਲਾਸਾ ਕਰਨ ਜਾ ਰਹੇ ਹਾਂ ਕਿ ਜਿਹੜੇ ਕੁਝ ਪੁਲਿਸ ਵਾਲਿਆਂ ਨੇ ਗੰਦ ਪਾਇਆ ਹੋਇਆ ਵਾ, ਜਿਹੜੇ ਪੁਲਿਸ ਵਾਲਿਆਂ ਨੇ ਨਜਾਇਜ਼ ਬੱਚਿਆਂ ਦੇ ਚੁੱਕਣੇ ਸ਼ੁਰੂ ਕੀਤੇ ਆ, ਉਹਨਾਂ ਦੇ ਉੱਤੇ ਵੀ ਕਾਰਵਾਈ ਕਰਨ ਨੂੰ ਇੱਕ ਕਮੇਟੀ ਬਣ ਗਈ ਹੈ। ਉਹ ਆਪਣਾ ਬਿਲਾ ਆਪ ਕਰ ਲੈਣ। ਇਹ ਗੱਲ ਨੂੰ ਐਵੇਂ ਨਾ ਸਮਝਣ ਕਿ ਐਵੇਂ ਬੋਲ ਦਿੱਤਾ, ਖਰੇ ਕਰਨਾ ਕੁਛ ਨਹੀਂ। ਆਉਣ ਵਾਲੇ ਸਮੇਂ 'ਚ ਪਟਾਕਾ ਬਹੁਤ ਤਗੜਾ ਪੈਣ ਵਾਲਾ। ਇਹ ਮੈਂ ਬੇਨਤੀ ਕਰ ਦੇਣਾ ਚਾਹੁੰਦਾ, ਜਿੰਨੀ ਕੁ ਤੁਹਾਨੂੰ ਡਿਊਟੀ ਮਿਲਦੀ ਹੈ ਨਾ ਖਾਕੀ ਵਰਦੀ ਵਾਲਿਓ, ਕੁੱਤਿਓ, ਜਿਹੜੇ ਹਰਾਮ ਦੇ ਕੰਮ ਕਰਦੇ ਦੱਲੇ, ਚੰਗਿਆਂ ਨੂੰ ਸਲਾਮ ਆ। ਉਹ ਬੰਦੇ ਦੇ ਪੁੱਤ ਬਣ ਕੇ ਉਨੀ ਕੁ ਡਿਊਟੀ ਕਰੋ, ਡਿਊਟੀ ਤੋਂ ਵੱਧ ਚਾਦਰ ਤੋਂ ਪੈਰ ਨਾ ਪਸਾਰਿਓ। ਤੁਹਾਨੂੰ ਦੱਸ ਦਈਏ, ਤੁਹਾਡੇ ਤੋਂ ਸਤੇ ਬੱਚੇ ਫਿਰ ਗੈਂਗਸਟਰਾਂ ਦੇ ਰਾਹ ਤੇ ਤੁਰਦੇ ਆ। ਤੁਸੀਂ ਹਰ ਵਾਰੀ ਵਕੂਆ ਬਣਾ ਲੈਂਦੇ ਹੋ ਕਿ ਪਿਸਤੌਲ ਉਹਦੇ ਕੋਲ ਕਢਾਇਆ, ਲੱਤ 'ਚ ਗੋਲੀ ਮਾਰਤੀ, ਉਹਦੇ ਕੋਲ ਕਢਾਇਆ, ਜੇ ਕਰਤਾ, ਪਰਚੇ ਤੋਂ ਉਹਨੂੰ ਰੱਖਤਾ, ਨਾ ਉਹਦਾ ਕੀਤਾ। ਵੀਡੀਓਗ੍ਰਾਫੀ ਕਰਦੇ ਹੋ ਫੜਨ ਲੱਗਿਆ? ਹਾਈ ਕੋਰਟ ਦਾ ਆਦੇਸ਼ ਆ, ਉਸੇ ਟਾਈਮ ਬੰਦੇ ਦੀ ਵੀਡੀਓਗ੍ਰਾਫੀ ਹੋਣੀ ਚਾਹੀਦੀ ਆ। ਉਹਦੇ ਕੋਲੋਂ ਸਮਾਨ ਬਰਾਮਦ ਹੋਣ ਡਿਆ, ਬਾਹਰੋਂ ਕੈਮਰਾ ਚਲਾ ਕੇ ਸਾਰਾ ਕੁਝ ਵਿਖਾਇਆ ਜਾਏ, ਪੇਸ਼ ਕੀਤਾ ਜਾਵੇ। ਤੁਸੀਂ ਚੁੱਕਦੇ ਕਿਤੇ ਹੋ, ਪਾ ਕਿਤੇ ਦਿੰਦੇ ਹੋ, ਮੁੜ ਕੇ ਕੈਮਰੇ ਡਿਲੀਟ ਤੁਸੀਂ ਕਰਾਉਂਦੇ ਫਿਰਦੇ ਹੋ। ਹੈਂ, ਰੋਟੀ ਤੁਹਾਡੀ ਹਰਾਮ ਹੋ ਜਾਂਦੀ, ਸੌਣਾ ਤੁਹਾਡਾ ਹਰਾਮ ਹੋ ਜਾਂਦਾ। ਇਹੋ ਜਿਹੇ ਕੁੱਤੇ ਕੰਮ ਕਰਦੇ ਕਿਉਂ ਜੇ? ਇਸ ਕਰਕੇ ਜਥੇਬੰਦੀਆਂ ਤੇ ਜੀ ਦੀ ਜ਼ਮੀਰ ਵਾਲੇ ਬੰਦੇ ਜਿਹੜੇ ਆ ਉਹ ਅਟੈਚ ਨੇ, ਬੰਦਿਆਂ ਦੀ ਕਮੀ ਨਹੀਂ, ਸੰਗਤ ਦੀ ਕਮੀ ਨਹੀਂ। ਧਰਨੇ ਲੱਗਦੇ ਸੀ, ਗਾਂਹ ਵੀ ਲੱਗਣਗੇ, ਬੰਦੇ ਦੇ ਪੁੱਤ ਬਣਾਵਾਂਗੇ, ਜੋ ਮਰਜ਼ੀ ਕਰ ਲੈਣ। ਵੀਡੀਓ ਸ਼ੇਅਰ ਕਰ ਦਿਓ, ਜਿਹਦੇ ਖਿਲਾਫ ਧੱਕਾ ਹੁੰਦਾ ਵਾ ਦਾਸ ਨਾਲ ਸੰਪਰਕ ਕਰ ਲਿਓ। ਬੇਬਾਕ ਹੋ ਕੇ ਗੁਰਦਾਸਪੁਰ ਜ਼ਿਲ੍ਹੇ ਸੰਪਰਕ ਕੀਤਾ ਜਾਵੇ, ਇਨਸਾਫ ਤੁਹਾਨੂੰ ਜਥੇਬੰਦੀਆਂ ਸੰਸਥਾਵਾਂ ਆਣ ਕੇ ਦਿਵਾਉਣਗੀਆਂ। ਉਸ ਗੁਰੂ ਨਾਨਕ ਦੀ ਕਿਰਪਾ ਨਾਲ ਇਨਸਾਫ ਤੁਹਾਨੂੰ ਮਿਲੂਗਾ, ਧੱਕਾ ਨਹੀਂ ਹੋਣ ਦੇਵਾਂਗੇ। ਤੇ ਜਿਹੜਾ ਪੁਲਿਸ ਵਾਲਾ ਗਲਤ ਕੰਮ ਕਰਦਾ ਅੜਿੱਕੇ ਚੜ੍ਹ ਗਿਆ, ਜੁੱਤੀ ਵੀ ਟਿਕਾ ਕੇ ਫੇਰਾਂਗੇ, ਵੀਡੀਓ ਵੀ ਬਣਾਵਾਂਗੇ ਤੇ ਬਣਦੀ ਕਾਰਵਾਈ ਵੀ ਐਦੇ ਟਾਈਮ ਕਰਾ ਕੇ ਉਹਨੂੰ ਆਪਣੀ ਚੁੰਗਲ ਚੋਂ ਛੱਡਾਂਗੇ। ਓਨਾ ਚਿਰ ਉਹਨੂੰ ਛੱਡਿਆ ਨਹੀਂ ਜਾਊ ਜਿੰਨਾ ਚਿਰ ਕਾਰਵਾਈ ਕਰਕੇ ਪੁਲਿਸ ਆਪ ਨਾ ਉਹਨੂੰ ਅਰੈਸਟ ਕਰਕੇ ਖੜੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।